ਕਰ ਲਏ। ਜਦੋਂ ਅਸੀਂ ਗੁਰੂ ਤੇ ਸ਼ੰਕਾ ਕਰ ਬੈਠਦੇ ਹਾਂ ਨਾ, ਮਾਫ ਕਰਿਓ, ਉਦੋਂ ਹੀ ਅਸੀਂ ਫਸਦੇ ਹਾਂ, ਉਦੋਂ ਹੀ ਅਸੀਂ ਦੁੱਖਾਂ ਦੇ ਨਾਲ ਘਿਰ ਜਾਂਦੇ। ਇੱਕ ਛੋਟੀ ਜਿਹੀ ਸਾਖੀ ਕਹਿਣੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਕਤ ਨਾ ਇੱਕ ਸਿੱਖ ਹੋਇਆ ਉਜੈਨ ਦੇ ਵਿੱਚ। ਦਿੱਲੀ ਤੋਂ ਅੱਗੇ ਇੱਕ ਸ਼ਹਿਰ ਹੈ ਉਜੈਨ। ਉਜੈਨ ਦਾ ਰਹਿਣ ਵਾਲਾ ਇੱਕ ਗੁਰਸਿੱਖ ਸੀ ਬਿਸ਼ੰਬਰ ਦਾਸ। ਬਿਸ਼ੰਬਰ ਦਾਸ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬੜਾ ਨਿੰਨ ਸਿੱਖ ਸੀ। ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋ ਗਈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਬਿਸ਼ੰਬਰ ਦਾਸ ਦਾ ਇੱਕ ਪੁੱਤਰ ਸੀ, ਉਹਦਾ ਨਾਮ ਸੀ ਹਰਗੋਪਾਲ। ਹਰਗੋਪਾਲ ਜਿਹੜਾ ਉਹ ਮਨ ਕਰਕੇ ਬੜਾ ਦੁਖੀ ਰਹਿੰਦਾ ਸੀ। ਉਹਨੇ ਬੜੇ ਜਿਹੜੇ ਉਸ ਵੇਲੇ ਸੰਤ ਮਹਾਤਮਾ, ਸਾਧੂ ਮਹਾਤਮਾ ਦਾ ਸੰਗ ਕੀਤਾ ਕਿ ਮੈਨੂੰ ਮਨ ਇੱਛਤ ਫਲ ਵੀ ਮਿਲੇ, ਮਨ ਨੂੰ ਸ਼ਾਂਤੀ ਮਿਲੇ, ਕਾਰਜ ਰਾਸ ਹੋਣ, ਮਨੁੱਖਾ ਜਨਮ ਸਫਲ ਹੋ ਜੇ। ਸੋ ਇਸ ਤਰ੍ਹਾਂ ਉਹਨੇ ਯਤਨ ਕੀਤੇ, ਪਰ ਉਹਦੇ ਮਨ ਨੂੰ ਸ਼ਾਂਤੀ ਨਾ ਮਿਲੀ। ਇੱਕ ਦਿਨ ਉਹਦੇ ਪਿਤਾ ਨੇ ਆਖਿਆ ਕਿ ਦੇਖ, ਇੱਥੋਂ ਸੰਗਤ ਜਾ ਰਹੀ ਹੈ ਅਨੰਦਪੁਰ ਸਾਹਿਬ, ਤੇ ਤੂੰ ਵੀ ਸੰਗਤ ਦੇ ਨਾਲ ਅਨੰਦਪੁਰ ਚਲੇ ਜਾ। ਅਨੰਦਪੁਰ ਵਾਲਾ ਜਿਹੜਾ ਗੁਰੂ ਹੈ, ਜਦੋਂ ਤੂੰ ਉਹਦੇ ਦਰਸ਼ਨ ਕਰੇਂਗਾ ਤੇਰੇ ਮਨ ਨੂੰ ਸ਼ਾਂਤੀ ਮਿਲੇਗੀ, ਤੇਰੇ ਕਾਰਜ ਰਾਸ ਹੋਣਗੇ, ਜੋ ਤੇਰੇ ਮਨ ਦੀ ਭਾਵਨਾ ਪੂਰੀ ਹੋ ਜਾਏਗੀ। ਪਰ ਉਸ ਗੁਰੂ ਤੇ ਭਰੋਸਾ ਰੱਖੀਂ, ਵਿਸ਼ਵਾਸ ਰੱਖੀਂ, ਗੁਰੂ ਦੇ ਉੱਪਰ ਸ਼ੰਕਾ ਨਾ ਕਰੀਂ। ਗੁਰੂ ਤੇ ਵਿਸ਼ਵਾਸ ਰੱਖੇਗਾ ਤੇ ਗੁਰੂ ਜ਼ਰੂਰ ਤੇਰੇ ਜਿਹੜੇ ਦਰਸ਼ਨ ਦੀਦਾਰ ਤੂੰ ਕਰਨੇ ਨੇ ਉਹਨਾਂ ਦਾ ਫਲ ਬਖਸ਼ੇਗਾ। ਬਿਸ਼ੰਬਰ ਦਾਸ ਦੀ ਗੱਲ ਮੰਨ ਕੇ ਹਰਗੋਪਾਲ ਸੰਗਤ ਦੇ ਨਾਲ ਅਨੰਦਪੁਰ ਸਾਹਿਬ ਆਉਣ ਵਾਸਤੇ ਤਿਆਰ ਹੋ ਗਿਆ। ਤੁਰਨ ਲੱਗੇ ਨੂੰ ਬਿਸ਼ੰਬਰ ਦਾਸ ਉਹਦਾ ਪਿਤਾ ਕਹਿੰਦਾ ਕਿ ਆਹ ਪੰਜ ਸੌ ਰੁਪਈਆ ਜਿਹੜਾ ਮੈਂ ਗੁਰੂ ਕੀ ਦਸਵੰਧ ਭੇਟਾ ਜੋੜੀ ਹੈ, ਇਹ ਤੂੰ ਗੁਰੂ ਗੋਬਿੰਦ ਸਿੰਘ ਨੂੰ ਮੇਰੇ ਵੱਲੋਂ ਭੇਟ ਕਰਨਾ ਹੈ। ਆਪਣੇ ਵੱਲੋਂ ਵੀ ਜੇ ਕੁਝ ਹੋ ਸਕਿਆ ਤੇ ਗੁਰੂ ਨੂੰ ਜ਼ਰੂਰ ਭੇਟ ਕਰੀਂ। ਹਰਗੋਪਾਲ ਪਿਤਾ ਜੀ ਵੱਲੋਂ ਦਿੱਤਾ ਪੰਜ ਸੌ ਰੁਪਈਆ ਉਸ ਸਮੇਂ ਦਾ, ਅੱਜ ਦੇ ਤੇ ਉਹ ਲੱਖਾਂ ਰੁਪਈਏ ਬਣਦੇ ਹੋਣਗੇ। ਉਹ ਪੰਜ ਸੌ ਰੁਪਈਆ ਲੈ ਕੇ ਸੰਗਤ ਦੇ ਨਾਲ ਅਨੰਦਪੁਰ ਸਾਹਿਬ ਆਉਂਦਾ ਹੈ। ਜਦੋਂ ਅਨੰਦਪੁਰ ਸਾਹਿਬ ਆਇਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸ਼ਿਕਾਰ ਖੇਡ ਕੇ ਆਏ ਸੀ ਤੇ ਉਹਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਕਿ ਗੁਰੂ ਖੇਡਦਾ ਸ਼ਿਕਾਰ, ਜੀਵਾਂ ਦੀ ਹੱਤਿਆ ਕਰਦਾ ਤੇ ਇਹ ਗੁਰੂ ਕਿਵੇਂ ਹੋ ਸਕਦਾ? ਪਿਤਾ ਤੇ ਕਹਿੰਦਾ ਸੀ ਆਪ ਰੱਬ ਹੈ ਤੇ ਇਹ ਗੁਰੂ ਜਿਹੜਾ ਹੈ ਇਹ ਤੇ ਆਪ ਇੱਥੇ ਜੀਵਾਂ ਦੀ ਹੱਤਿਆ ਪਿਆ ਕਰਦਾ ਹੈ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸ਼ਿਕਾਰ ਖੇਡਦੇ ਵੀ ਜੀਵਾਂ ਦਾ ਉਧਾਰ ਕਰਦੇ ਨੇ। ਪਰ ਚਲੋ, ਬਿਸ਼ੰਬਰ ਦਾਸ ਦੇ ਪੁੱਤਰ ਹਰਗੋਪਾਲ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਗੁਰੂ ਸਾਹਿਬ ਦੇ ਪ੍ਰਤੀ। ਹੁਣ ਉੱਥੇ ਮਹੀਨਾ ਕੁ ਤੇ ਰਿਹਾ, ਪਰ ਕਦੇ ਮਨ ਟਿਕ ਜਾਏ, ਕਦੇ ਉਖੜ ਜਾਏ, ਕਦੇ ਮਨ ਕਰੇ ਕਿ ਸੱਚਾ ਗੁਰੂ ਹੈ, ਕਦੇ ਮਨ ਆਖੇ ਨਹੀਂ। ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹਦਾ ਮਹੀਨਾ ਇੱਕ ਲੰਘ ਗਿਆ। ਤੁਰਨ ਲੱਗਿਆ ਤੇ ਆਪਣੇ ਪਿਤਾ ਜੀ ਵੱਲੋਂ ਦਿੱਤਾ ਪੰਜ ਸੌ ਰੁਪਈਆ ਉਹਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤਾ।
ਇੱਕ ਸੌ ਰੁਪਈਆ ਉਹਨੇ ਆਪਣੇ ਵੱਲੋਂ ਗੁਰੂ ਸਾਹਿਬ ਜੀ ਨੂੰ ਭੇਟ ਕੀਤਾ ਕਿ ਸਤਿਗੁਰੂ, ਆਹ ਮੇਰੇ ਪਿਤਾ ਨੇ ਦਸਵੰਧ ਦੀ ਭੇਟਾ ਭੇਜੀ ਹੈ, ਆਹ ਮੇਰੇ ਵੱਲੋਂ ਭੇਟਾ ਹੈ। ਤੇ ਜਦੋਂ ਸਤਿਗੁਰੂ ਜੀ ਨੇ ਉਹਨੇ ਭੇਟਾ ਰੱਖੀ ਨਾ, ਤੇ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਇੱਕ ਸਰਬ ਲੋਹ ਦਾ ਕੜਾ ਬਖਸ਼ਿਆ, ਕੁਝ ਸਤਿਗੁਰੂ ਜੀ ਨੇ ਕੜਾਹ ਪ੍ਰਸ਼ਾਦ ਦਿੱਤਾ ਤੇ ਨਾਲ ਆਖਿਆ, ਆਪਣੇ ਪਿਤਾ ਨੂੰ ਆਖੀਂ ਗੁਰੂ ਨੇ ਨਦਰ ਦੇ ਬਚਨ ਆਖੇ ਨੇ। ਨਦਰ ਦਾ ਅਰਥ ਹੁੰਦਾ ਮਿਹਰ, ਬਖਸ਼ਿਸ਼ ਦੇ ਬਚਨ ਆਖੇ ਨੇ। ਤੇ ਬਿਸ਼ੰਬਰ ਨਾਥ ਦਾ ਪੁੱਤਰ ਹਰਗੋਪਾਲ ਜਦੋਂ ਉਹ ਗੁਰੂ ਸਾਹਿਬ ਕੋਲੋਂ ਅਸੀਸ ਲੈ ਕੇ ਤੁਰਿਆ ਤੇ ਰਸਤੇ ਵਿੱਚ ਆਉਂਦਿਆਂ ਮਨ ਵਿੱਚ ਹੁਣ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਗਏ। ਕਹਿੰਦਾ ਛੇ ਸੌ ਰੁਪਈਆ ਮੈਂ ਭੇਟਾ ਕੀਤਾ ਤੇ ਬਦਲੇ 'ਚ ਮੈਨੂੰ ਕੀ ਮਿਲਿਆ? ਹੁਣ ਉਹ ਹੋਰ ਤਰ੍ਹਾਂ ਸੋਚਦਾ ਹੈ, ਉਹ ਦੁਨਿਆਵੀ ਸੋਚ ਦੇ ਅਨੁਸਾਰ ਚੱਲ ਰਿਹਾ ਹੈ ਕਿ ਗੁਰੂ ਨੇ ਮੈਨੂੰ ਕੀ ਦਿੱਤਾ, ਕਿ ਮੈਂ ਛੇ ਸੌ ਰੁਪਈਆ ਅੱਜ ਦੇ ਲੱਖਾਂ ਬਣਦੇ ਨੇ, ਉਸ ਵੇਲੇ ਦਾ ਛੇ ਸੌ ਰੁਪਈਆ। ਕਹਿੰਦਾ ਮੈਂ ਛੇ ਸੌ ਰੁਪਈਆ ਭੇਟਾ ਕਰਤਾ ਤੇ ਬਦਲੇ 'ਚ ਸਰਬ ਲੋਹੇ ਦਾ ਕੜਾ ਦਿੱਤਾ, ਛੇ ਸੌ ਦੇ ਇੱਦਾਂ ਦੇ ਕਈ ਆ ਜਾਂਦੇ ਨੇ। ਆ ਪ੍ਰਸ਼ਾਦ ਦਿੱਤਾ, ਇਹ ਤੇ ਕਹਿੰਦਾ ਮੇਰੇ ਸ਼ਹਿਰ ਜਾਣ ਤੋਂ ਪਹਿਲਾਂ ਖਰਾਬ ਹੋ ਜਾਣਾ, ਤੇ ਆ ਬਚਨ ਕੀ ਹੁੰਦਾ ਨਦਰ ਦਾ ਬਚਨ, ਇਹਦਾ ਮੈਂ ਕੀ ਕਰਾਂ? ਇੱਦਾਂ ਦੇ ਸਵਾਲ ਉਹਦੇ ਮਨ ਵਿੱਚ ਸ਼ੰਕਾ ਕਰ ਬੈਠਾ ਸਮਰੱਥ ਗੁਰੂ ਤੇ। ਇੱਦਾਂ ਦੀਆਂ ਸੋਚਾਂ ਸੋਚਦਾ ਤੁਰਿਆ ਜਾ ਰਿਹਾ। ਅਨੰਦਪੁਰ ਸਾਹਿਬ ਤੋਂ ਤੁਰਿਆ ਤੇ ਚਮਕੌਰ ਪਹੁੰਚ ਗਿਆ, ਜਿੱਥੇ ਆ ਚਮਕੌਰ ਸਾਹਿਬ ਹੈ। ਇੱਥੇ ਇੱਕ ਗੁਰੂ ਕੇ ਪਿਆਰ ਵਾਲਾ ਸਿੱਖ ਸੀ, ਖੇਤਾਂ ਵਿੱਚ ਕੰਮ ਕਰ ਰਿਹਾ ਸੀ, ਸ਼ਾਮਾਂ ਦਾ ਵੇਲਾ। ਇਸ ਸਿੱਖ ਹਰਗੋਪਾਲ ਨੂੰ ਵੇਖ ਕੇ ਉਹ ਗੁਰਸਿੱਖ ਪੁੱਛਦਾ ਹੈ ਕਿ ਭਾਈ ਕਿੱਥੋਂ ਆਏ ਹੈ? ਕਹਿੰਦਾ ਮੈਂ ਅਨੰਦਪੁਰ ਸਾਹਿਬ ਤੋਂ ਆਇਆ। ਉਹ ਕਹਿੰਦਾ ਵੇਖ ਹਨੇਰਾ ਹੋਣ ਵਾਲਾ ਤੇ ਅੱਜ ਦਾ ਅੱਜ ਦੀ ਰਾਤ ਤੂੰ ਮੇਰੇ ਘਰ ਰਹਿ, ਮੈਂ ਵੀ ਗੁਰੂ ਕਾ ਸਿੱਖ ਹਾਂ। ਉਹਦਾ ਨਾਮ ਸੀ ਭਾਈ ਧਿਆਨ ਸਿੰਘ, ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਇਆ ਸੀ। ਕਹਿੰਦੇ ਅੱਜ ਦੀ ਰਾਤ ਤੂੰ ਮੇਰੇ ਘਰ ਰਹਿ। ਉਹ ਹਰਗੋਪਾਲ ਉਸ ਸਿੱਖ ਦੇ ਘਰ ਚਲੇ ਗਿਆ ਤੇ ਮਨ ਵਿੱਚ ਬੜਾ ਉਦਾਸ ਹੈ। ਭਾਈ ਧਿਆਨ ਸਿੰਘ ਪੁੱਛ ਪੁੱਛਦਾ ਹੈ ਕਿ ਤੂੰ ਇੰਨਾ ਉਦਾਸ ਕਿਉਂ ਹੈ? ਤੇਰੇ ਚਿਹਰੇ ਤੇ ਉਦਾਸੀ, ਜਿਹੜਾ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰੇ, ਬਾਣੀ ਕਹਿੰਦੀ ਹੈ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਤੇ ਤੂੰ ਸਮਰੱਥ ਗੁਰੂ ਦੇ ਦਰਸ਼ਨ ਕਰਕੇ ਆਇਆ, ਤੇਰੇ ਚਿਹਰੇ ਤੇ ਉਦਾਸੀ ਕਿਉਂ ਹੈ? ਉਹ ਕਹਿੰਦਾ ਉਦਾਸੀ ਕਾਹਦੀ, ਮੈਂ ਛੇ ਸੌ ਰੁਪਈਆ ਗੁਰੂ ਨੂੰ ਭੇਟਾ ਕੀਤਾ, ਪੰਜ ਸੌ ਮੇਰੇ ਪਿਤਾ ਨੇ ਦਿੱਤਾ ਸੀ, ਸੌ ਕੋਲੋਂ ਦਿੱਤਾ, ਬਦਲੇ 'ਚ ਕਹਿੰਦਾ ਸਰਬ ਲੋਹੇ ਦਾ ਕੜਾ ਦਿੱਤਾ, ਆ ਪ੍ਰਸ਼ਾਦ ਦਿੱਤਾ ਜਿਹੜਾ ਜਾਂਦੇ ਹੀ ਖਰਾਬ ਹੋ ਜਾਣਾ ਰਸਤੇ ਵਿੱਚ ਹੀ, ਤੇ ਆਹ ਇੱਕ ਬਚਨ ਆਖਿਆ ਕਿ ਨਦਰ ਦਾ ਬਚਨ, ਕਹਿੰਦਾ ਇਹਦਾ ਮੈਂ ਕੀ ਕਰਨਾ ਹੈ? ਕਹਿੰਦਾ ਇਹ ਕੁਝ ਦਿੱਤਾ ਮੈਨੂੰ ਗੁਰੂ ਨੇ, ਤੇ ਨਿਰਾਸ਼ ਨਾ ਹੋਵਾਂ ਤੇ ਕੀ ਕਰਾਂ? ਭਾਈ ਧਿਆਨ ਸਿੰਘ ਕੁਝ ਸਮਾਂ ਬਚਨ ਬਿਲਾਸ ਹੋਏ, ਫਿਰ ਕਹਿੰਦਾ ਇੱਕ ਕੰਮ ਕਰ, ਜੇ ਤੂੰ ਚਾਹਵੇਂ, ਕਹਿੰਦਾ ਮੈਂ ਤੇਰੇ ਨਾਲ ਜ਼ਿਆਦਤੀ ਨਹੀਂ ਕਰਦਾ, ਪਰ ਜੇ ਤੂੰ ਚਾਹਵੇਂ ਤੇ ਮੇਰੇ ਕੋਲੋਂ ਛੇ ਸੌ ਰੁਪਈਆ ਲੈ ਲੈ, ਮੈਂ ਤੈਨੂੰ ਵਿਆਜ ਦੇ ਤੌਰ 'ਤੇ ਵੀ ਕੁਝ ਧਨ ਦੇਣ ਲਈ ਤਿਆਰ ਹਾਂ, ਤੇ ਤੂੰ ਗੁਰੂ ਦੀਆਂ ਇਹ ਦਾਤਾਂ ਮੇਰੀ ਝੋਲੀ ਵਿੱਚ ਪਾ ਦੇ, ਕਿਉਂਕਿ ਤੈਨੂੰ ਸਾਰ ਨਹੀਂ ਹੈ ਗੁਰੂ ਦੀ ਦਾਤ ਦੀ। ਕਹਿੰਦਾ ਇਹ ਪੈਸੇ ਮੇਰੇ ਕੋਲੋਂ ਲੈ ਲੈ ਤੇ ਆਹ ਕੜਾ, ਇਹ ਜਿਹੜਾ ਪ੍ਰਸ਼ਾਦ ਹੈ, ਇਹ ਤੇ ਚੱਲ ਤੂੰ ਮੈਂ ਕਵਾਂਗਾ ਕਿ ਤੂੰ ਆਪਣੇ ਘਰ ਲੈ ਜਾ, ਪਰ ਆਹ ਕੜਾ ਤੇ ਗੁਰੂ ਕਾ ਬਚਨ ਮੈਨੂੰ ਦੇ ਜਾ। ਉਹਨੇ ਕਹਿੰਦੇ ਕਿਸੇ ਤਰ੍ਹਾਂ ਜੋੜ ਵੱਟ ਕੇ ਭਾਈ ਧਿਆਨ ਸਿੰਘ ਨੇ ਉਹਨੂੰ ਛੇ ਸੌ ਰੁਪਈਆ ਦਿੱਤਾ, ਨਾਲ ਕੁਝ ਪੈਸੇ ਹੋਰ ਦਿੱਤੇ ਕਿ ਤੈਨੂੰ ਇਹ ਮੈਂ ਵਿਆਜ ਦਿੰਦਾ ਜਿਹੜਾ ਤੂੰ ਗੁਰੂ ਨੂੰ ਛੇ ਸੌ ਭੇਟ ਕੀਤਾ ਹੈ। ਕਹਿੰਦਾ ਆਹ ਲੈ ਲਾ ਤੇ ਆਹ ਕੜਾ ਤੇ ਗੁਰੂ ਕਾ ਬਚਨ ਮੈਨੂੰ ਦੇ ਦੇ। ਉਹ ਕਹਿੰਦਾ ਗੁਰੂ ਕਾ ਬਚਨ ਤੇ ਕੜਾ ਤੈਨੂੰ ਦਿੱਤਾ, ਮੈਨੂੰ ਧਨ ਮਿਲ ਗਿਆ, ਮੈਂ ਇਹਨਾਂ ਦਾ ਕੀ ਕਰਨਾ ਹੈ। ਪ੍ਰਸ਼ਾਦ, ਉਹ ਕੜਾਹ ਪ੍ਰਸ਼ਾਦ ਉਹਨੇ ਬੰਨਿਆ ਹੋਇਆ ਸੀ ਲਿਫਾਫੇ ਤੇ ਪਾ ਕੇ ਵਿੱਚ, ਤੇ ਉਹ ਉਹਦੇ ਜੇਬੇ ਵਿੱਚ ਰਹਿ ਗਿਆ, ਉਹਦਾ ਖਿਆਲ ਨਾ ਰਿਹਾ। ਲਓ ਵਿਚਾਰ, ਅਗਲੇ ਦਿਨ ਉਹ ਹਰਗੋਪਾਲ ਚਮਕੌਰ ਤੋਂ ਤੁਰਿਆ। ਭਾਈ ਵੀਰ ਸਿੰਘ ਜੀ ਨੇ ਲਿਖਿਆ ਸ਼ਾਇਦ ਦਿੱਲੀ ਸ਼ਹਿਰ ਦੇ ਵਿੱਚ ਜਦੋਂ ਪਹੁੰਚਿਆ, ਉੱਥੇ ਜਾ ਕੇ ਉਹਨੇ ਉਹਨਾਂ ਪੈਸਿਆਂ ਦਾ ਵਪਾਰ ਕੀਤਾ ਜਿਹੜੇ ਪੈਸੇ ਧਿਆਨ ਸਿੰਘ ਕੋਲੋਂ ਲਏ ਸੀ ਨਾ ਉਹਨੇ, ਉਹਨਾਂ ਦਾ ਵਪਾਰ ਕੀਤਾ। ਕੁਝ ਦਿਨ ਉਹ ਦਿੱਲੀ ਵਿੱਚ ਰਿਹਾ ਤੇ ਉਹ ਛੇ ਸੱਤ ਸੌ ਰੁਪਈਆ ਜਿਹੜਾ ਸੀ ਉਹਦੇ ਨਾਲ ਉਹਨੇ ਵਪਾਰ ਕੀਤਾ, ਉਹਦੇ ਕੋਲੋਂ ਤਿੰਨ ਚਾਰ ਹਜ਼ਾਰ ਰੁਪਈਆ ਇਕੱਠਾ ਹੋ ਗਿਆ। ਉਹ ਬੜਾ ਖੁਸ਼ ਕਿ ਮੈਂ ਕੀ ਕਰਨਾ ਸੀ ਉਹ ਪ੍ਰਸ਼ਾਦ ਤੇ ਉਹ ਕੜਾ ਤੇ ਉਹ ਬਚਨ, ਆ ਮੈਂ ਵਪਾਰ ਕੀਤਾ ਤੇ ਤਿੰਨ ਚਾਰ ਹਜ਼ਾਰ ਰੁਪਈਆ ਮੈਂ ਇਕੱਠਾ ਕਰ ਲਿਆ, ਤੇ ਉਹ ਬਚਨ ਦਾ ਕੀ ਬਣਨਾ ਸੀ। ਉਹ ਪੈਸੇ ਲੈ ਕੇ ਜਦੋਂ ਆਪਣੇ ਘਰ ਪਹੁੰਚਿਆ, ਪਿਤਾ ਨੂੰ ਮਿਲਿਆ, ਪਿਤਾ ਹਰਗੋਪਾਲ ਉਹਨੂੰ ਜਾ ਕੇ ਸਾਰੀ ਕਹਾਣੀ ਦੱਸਦਾ। ਉਹਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਉਹ ਕਮਲਿਆ, ਗੁਰੂ ਨੇ ਤੈਨੂੰ ਬਖਸ਼ਿਸ਼ ਦਿੱਤੀ, ਗੁਰੂ ਨੇ ਤੈਨੂੰ ਆਪਣੀਆਂ ਰਹਿਮਤਾਂ ਦਿੱਤੀਆਂ ਤੇ ਤੂੰ ਰਾਹ ਵਿੱਚ ਹੀ ਵੇਚ ਆਇਆ। ਉਹਨੇ ਆਖਿਆ ਅਜੇ ਵੀ ਵੇਲਾ ਹੈ, ਗੁਰੂ ਕੋਲ ਚੱਲ ਤੇ ਖਿਮਾ ਮੰਗ। ਪਰ ਜਦੋਂ ਬੰਦਾ ਆਪਣੀਆਂ ਚਤੁਰਾਈਆਂ ਸਿਆਣਪਾਂ ਵਰਤਦਾ, ਫਿਰ ਕਿੱਥੇ ਸਿਆਣੇ ਦੀ ਗੱਲ ਮੰਨਦਾ। ਕਹਿੰਦੇ ਉਹ ਕਹਿੰਦਾ ਪਿਤਾ ਜੀ ਮੈਂ ਛੇ ਸੱਤ ਸੌ ਤੋਂ ਤਿੰਨ ਹਜ਼ਾਰ ਬਣਾ ਕੇ ਤੁਰਿਆ ਉੱਥੋਂ, ਇੰਨੇ ਪੈਸੇ ਕਦੇ ਵੇਖੇ ਨੇ ਤੁਸੀਂ? ਉਹ ਪਿਤਾ ਨੂੰ ਪਤਾ ਸੀ ਗੁਰੂ ਦੀ ਬਖਸ਼ਿਸ਼ ਕੀ ਹੁੰਦੀ ਹੈ, ਪਰ ਇਹਨੂੰ ਨਹੀਂ ਸੀ ਪਤਾ। ਚਲੋ ਇਹਨੇ ਸਹਿਜੇ ਸਹਿਜੇ ਉਹ ਧਨ ਜਿਹੜਾ ਸੀ ਉਹਦੇ ਨਾਲ ਵਪਾਰ ਕਰਨਾ ਵੱਧਦਾ ਗਿਆ, ਵੱਧਦਾ ਗਿਆ। ਫਿਰ ਐਸੇ ਘਾਟੇ ਪਏ ਉਸ ਵਪਾਰ ਦੇ ਵਿੱਚ, ਐਸਾ ਘਾਟਾ ਪਿਆ ਕਿ ਸਾਰਾ ਕੁਝ ਇਹਦਾ ਜਾਂਦਾ ਰਿਹਾ, ਕੰਗਾਲ ਹੋ ਗਿਆ। ਫਿਰ ਇਹ ਹੁਣ ਠੋਕਰਾਂ ਖਾਂਦਾ ਫਿਰਦਾ। ਪਿਤਾ ਕੋਲ ਆਇਆ, ਪਿਤਾ ਜੀ ਹੁਣ ਮੈਂ ਕੀ ਕਰਾਂ? ਪਿਤਾ ਕਹਿੰਦਾ ਕਰਨਾ ਕੀ ਹੈ, ਤੂੰ ਗੁਰੂ ਦੀ ਦਾਤ ਦੀ ਕਦਰ ਨਹੀਂ ਜਾਣੀ, ਤੇ ਹੁਣ ਗੁਰੂ ਹੀ ਆ ਜੇ ਤੈਨੂੰ ਬਖਸ਼ ਦਏ ਤੇ ਸ਼ਾਇਦ ਤੇਰੇ ਤੇ ਤਰਸ ਕਰਕੇ ਗੁਰੂ ਤੈਨੂੰ ਖੁਸ਼ੀਆਂ ਦੇ ਦੇਵੇ।
ਕਹਿੰਦੇ ਨੇ ਹਰਗੋਪਾਲ ਨੇ ਇਹਨੂੰ ਨਾਲ ਲਿਆ, ਚਮਕੌਰ ਪਹੁੰਚੇ। ਚਮਕੌਰ ਵਿੱਚ ਆਏ ਉਸ ਗੁਰਸਿੱਖ ਦੇ ਘਰ ਜਿਹਦਾ ਨਾਮ ਧਿਆਨ ਸਿੰਘ, ਜਿਹਨੇ ਇਹਦੇ ਕੋਲੋਂ ਦਾਤਾਂ ਲੈ ਲਈਆਂ ਸੀ। ਉਹਦੇ ਘਰ ਆਏ ਤੇ ਵੇਖ ਕੇ ਹੈਰਾਨ ਰਹਿ ਗਿਆ ਹਰਗੋਪਾਲ। ਜਿਸ ਦਿਨ ਗਿਆ ਸੀ ਉਸ ਦਿਨ ਕੱਚਾ ਘਰ ਸੀ, ਅੱਜ ਇਹ ਮਹਿਲ ਪਾ ਕੇ ਬਹਿ ਗਿਆ। ਸਾਰੀ ਗੱਲ ਪੁੱਛੀ, ਉਹ ਧਿਆਨ ਸਿੰਘ ਕਹਿੰਦਾ, ਭਾਈ ਸਿੱਖਾ, ਤੂੰ ਤੇ ਗੁਰੂ ਨੂੰ ਭੇਟ ਕੀਤਾ ਛੇ ਸੌ ਰੁਪਈਆ ਸੁਣਾਉਂਦਾ ਸੀ ਨਾ ਕਿ ਮੈਂ ਗੁਰੂ ਨੂੰ ਆਹ ਭੇਟ ਕਰਤੀ ਤੇ ਆਹ ਕਰਤਾ, ਤੇ ਤੂੰ ਮੇਰੇ ਕੋਲੋਂ ਭੇਟਾ ਲੈ ਕੇ ਮੈਨੂੰ ਆਹ ਦਾਤਾਂ ਦੇ ਗਿਆ। ਕਹਿੰਦਾ ਮੈਂ ਗੁਰੂ ਕੀ ਬਖਸ਼ਿਸ਼ ਤੇ ਗੁਰੂ ਕੇ ਕੜੇ ਨੂੰ ਸਾਂਭ ਕੇ ਰੱਖਿਆ, ਉਹਨੂੰ ਮੈਂ ਰੋਜ਼ ਨਮਸਕਾਰ ਕਰਦਾ ਕਿਉਂਕਿ ਉਹ ਗੁਰੂ ਕੀ ਦਾਤ ਹੈ। ਮੈਂ ਗੁਰੂ ਕਾ ਬਚਨ ਕਮਾਇਆ, ਮੈਂ ਗੁਰੂ ਦੀ ਦਾਤ ਤੇ ਭਰੋਸਾ ਕੀਤਾ ਤੇ ਗੁਰੂ ਨੇ ਕਿਰਪਾ ਕੀਤੀ। ਖੇਤਾਂ ਵਿੱਚ ਕੰਮ ਕਰਦਿਆਂ ਕਹਿੰਦਾ ਇੱਕ ਦਿਨ ਮੈਨੂੰ ਸੋਨੇ ਦੇ ਨਾਲ ਭਰਿਆ ਬਰਤਨ ਲੱਭਾ, ਉਹਦੇ ਨਾਲ ਅਕਾਲ ਪੁਰਖ ਨੇ, ਗੁਰੂ ਨੇ ਇੰਨੀ ਬਖਸ਼ਿਸ਼ ਕੀਤੀ ਕਿ ਹਰ ਤਰ੍ਹਾਂ ਦਾ ਸੁੱਖ, ਹਰ ਤਰ੍ਹਾਂ ਦੀ ਦਾਤ ਅੱਜ ਮੇਰੇ ਘਰ ਦੇ ਵਿੱਚ ਹੈ ਤੇ ਮੈਂ ਗੁਰੂ ਦਾ ਸ਼ੁਕਰ ਕਰਦਾ ਤੇ ਤੇਰਾ ਵੀ ਧੰਨਵਾਦ ਕਰਦਾ ਜਿਹਨੇ ਗੁਰੂ ਕੀ ਦਾਤ ਮੇਰੀ ਝੋਲੀ ਵਿੱਚ ਪਾ ਦਿੱਤੀ। ਹੁਣ ਉਹ ਹਰਗੋਪਾਲ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਮੈਂ ਗੁਰੂ ਤੇ ਸ਼ੰਕਾ ਕੀਤਾ, ਬੜੀ ਵੱਡੀ ਗਲਤੀ ਕੀਤੀ। ਕਹਿੰਦਾ ਸਾਡੇ ਨਾਲ ਚੱਲ ਤੇ ਗੁਰੂ ਕੋਲੋਂ ਭੁੱਲ ਬਖਸ਼ਵਾ ਦੇ। ਚਲੋ ਭਾਈ ਹਰਗੋਪਾਲ, ਉਹਦਾ ਪਿਤਾ ਬਿਸ਼ੰਬਰ ਦਾਸ, ਭਾਈ ਧਿਆਨ ਸਿੰਘ, ਇਹ ਸਾਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਨੰਦਪੁਰ ਸਾਹਿਬ ਆਏ। ਸਾਰੀ ਗੱਲਬਾਤ ਗੁਰੂ ਸਾਹਿਬ ਜੀ ਨੂੰ ਦੱਸਦੇ ਨੇ। ਕਲਗੀਧਰ ਸੱਚੇ ਪਾਤਸ਼ਾਹ ਬਖਸ਼ਿੰਦ ਪਿਤਾ ਨੇ ਕਹਿਣ ਲੱਗੇ, ਹਰਗੋਪਾਲ, ਤੇਰੇ ਮਨ ਦੇ ਸ਼ੰਕਿਆਂ ਨੇ, ਤੇਰੇ ਮਨ ਦੇ ਵਿੱਚ ਜਿਹੜਾ ਗੁਰੂ ਤੇ ਭਰੋਸਾ ਨਹੀਂ ਸੀ, ਉਹਨੇ ਤੈਨੂੰ ਇਸ ਹਾਲਤ ਵਿੱਚ ਲੈ ਆਂਦਾ। ਜੇ ਤੂੰ ਗੁਰੂ ਦੇ ਬਚਨਾਂ ਤੇ, ਗੁਰੂ ਦੀਆਂ ਦਾਤਾਂ ਤੇ, ਗੁਰੂ ਤੇ ਭਰੋਸਾ ਕੀਤਾ ਹੁੰਦਾ, ਤੇਰੇ ਸਾਰੇ ਕਾਰਜ ਰਾਸ ਹੋਣੇ ਸੀ, ਮਨ ਇੱਛਤ ਫਲ ਪ੍ਰਾਪਤ ਹੋਣੇ ਸੀ ਤੇ ਸਤਿਗੁਰੂ ਕਹਿੰਦੇ ਤੇਰਾ ਲੋਕ ਪਰਲੋਕ ਸਵਰ ਜਾਣਾ ਸੀ। ਪਰ ਗੁਰੂ ਦਾ ਬਿਰਦ ਹੈ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬੌੜ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੇ। ਸਤਿਗੁਰੂ ਜੀ ਕਹਿਣ ਲੱਗਿਆ ਜੇ ਵੀ ਤੈਨੂੰ ਬਖਸ਼ਿਆ। ਗੁਰੂ ਸਾਹਿਬ ਜੀ ਨੇ ਫਿਰ ਉਹਨੂੰ ਸਿੱਖੀ ਦੀ ਨਾਮ ਦੀ ਦਾਤ ਦਿੱਤੀ। ਤੇ ਇਹ ਫਿਰ ਭਾਈ ਹਰਗੋਪਾਲ ਬਹੁਤ ਸੇਵਾ ਸਿਮਰਨ ਕਰਦਾ ਹੈ, ਆਪਣੇ ਇਲਾਕੇ ਵਿੱਚ ਜਾ ਕੇ ਗੁਰਮਤਿ ਦਾ ਪ੍ਰਚਾਰ ਕਰਦਾ ਹੈ। ਪਹਿਲਾਂ ਆਪ ਗੁਰੂ ਤੇ ਸ਼ੰਕਾ ਕਰ ਬੈਠਾ ਸੀ, ਹੁਣ ਲੋਕਾਂ ਨੂੰ ਦੱਸਦਾ ਸਮਰੱਥ ਗੁਰੂ ਦੇ ਦਰਸ਼ਨ ਕਰੀਏ ਤੇ ਕੀ ਕੁਝ ਬਖਸ਼ਿਸ਼ਾਂ ਹੁੰਦੀਆਂ। ਸੋ ਗੁਰੂ ਸਾਹਿਬ ਕਹਿੰਦੇ ਨੇ ਪਰਮਾਤਮਾ ਦਾ ਸਿਮਰਨ ਕਰ, ਆਪਣੇ ਗੁਰੂ ਤੇ ਭਰੋਸਾ ਰੱਖ, ਉਹਦੇ ਨਾਮ ਨਾਲ ਜੁੜੇਗਾ ਤੇ ਜੋ ਕੁਝ ਚਾਹਵੇਂਗਾ ਤੈਨੂੰ ਮਿਲੇਗਾ ਤੇ ਕਾਰਜ ਸਗਲੇ ਸਾਧੋ, ਸਾਰੇ ਕਾਰਜ ਤੇਰੇ ਰਾਸ ਹੋਣਗੇ ਜੇ ਗੁਰੂ ਦੇ ਚਰਨਾਂ ਤੇ ਭਰੋਸਾ ਬਣੇਗਾ। ਸੋ ਇਹ ਗੁਰੂ ਅਰਜਨ ਸਾਹਿਬ ਨੇ ਸਾਨੂੰ ਉਪਦੇਸ਼ ਬਖਸ਼ਿਆ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।